ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਓ ਅੱਜ ਆਪਾਂ ਜਾਣੀਏ ਕਿ ਇੱਕ ਸਿੱਖ ਵਿੱਚ ਕਿੰਨੀ ਸ਼ਕਤੀ ਹੈ ਕਿ ਉਹਨਾਂ ਨੇ ਇੱਕ ਚੋਰ ਦਾ ਵੀ ਜੀਵਨ ਬਦਲ ਦਿੱਤਾ। ਗਰਮੀਆਂ ਦਾ ਮੌਸਮ ਹੈ। ਇੱਕ ਸਾਢੇ ਛੇ ਫੁੱਟ ਕੱਦ ਦਾ ਜਵਾਨ ਪਿੰਡ ਦੇ ਬਾਹਰ ਕੁਟੀਆ ਦਾ ਦਰਵਾਜ਼ਾ ਖੜਕਾਉਂਦਾ ਹੈ। ਅੰਦਰੋਂ ਇੱਕ ਬਜ਼ੁਰਗ ਬਾਬਾ ਦਰਵਾਜ਼ਾ ਖੋਲ੍ਹਦਾ ਹੈ, ਜਿਸ ਦੇ ਚਿਹਰੇ ਤੇ ਰੂਹਾਨੀ ਚਮਕ ਹੈ। ਦਰਵਾਜ਼ਾ ਖੁੱਲ੍ਹਣ ਸਾਰ ਉਹ ਜਵਾਨ ਹੱਥ ਜੋੜ ਕੇ ਬੇਨਤੀ ਕਰਦਾ ਹੈ, ਬਚਾ ਲੈ ਬਾਬਾ, ਮੈਨੂੰ ਅੱਜ ਬਚਾ ਲੈ। ਬਜ਼ੁਰਗ ਬਾਬਾ ਉਸ ਜਵਾਨ ਨੂੰ ਅੰਦਰ ਲੈ ਜਾਂਦੇ ਹਨ ਅਤੇ ਪੁੱਛਦੇ ਹਨ, ਹਾਂ ਭਾਈ ਬੋਲ, ਕੀ ਤਕਲੀਫ ਹੈ ਤੈਨੂੰ? ਉਹ ਜਵਾਨ ਬੋਲਦਾ ਹੈ, ਮੈਂ ਇੱਕ ਚੋਰ ਹਾਂ। ਨਾਲ ਦੇ ਪਿੰਡੋਂ ਮੈਂ ਕੁਝ ਮੱਝਾਂ ਚੋਰੀਆਂ ਕਰਕੇ ਲੈ ਆਇਆ ਹਾਂ, ਜੋ ਇੱਥੇ ਸਾਹਮਣੇ ਛੱਪੜ ਵਿੱਚ ਵਾੜੀਆਂ ਹਨ, ਪਰ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਹੈ। ਉਹ ਕਿਰਪਾਨਾਂ ਡਾਂਗਾਂ ਲੈ ਕੇ ਮੈਨੂੰ ਮਾਰਨ ਲਈ ਆ ਰਹੇ ਹਨ। ਤੁਸੀਂ ਕਿਰਪਾ ਕਰਕੇ ਮੈਨੂੰ ਬਚਾ ਲਓ। ਆਪਣੇ ਬਚਾਓ ਲਈ ਬੇਨਤੀ ਕਰਨ ਵਾਲੇ ਬੰਦੇ ਦਾ ਨਾਮ ਹੈ ਬਿਧੀ ਚੰਦ। ਨਾਨਕੇ ਇਸ ਦੇ ਸਰਹਾਲੀ ਪਿੰਡ ਵਿੱਚ ਹਨ, ਜਿੱਥੇ ਕੁਝ ਸਮਾਂ ਰਹਿਣ ਕਰਕੇ ਇਹਨੂੰ ਚੋਰੀ ਦੀ ਆਦਤ ਪੈ ਗਈ ਸੀ। ਬਜ਼ੁਰਗ ਬਾਬੇ ਦਾ ਨਾਮ ਹੈ ਭਾਈ ਅਦਲੀ। ਭਾਈ ਅਦਲੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕਮਾਈ ਵਾਲੇ ਸਿੱਖ ਹਨ। ਉਹਨਾਂ ਨੇ ਬਿਧੀ ਚੰਦ ਨੂੰ ਕਿਹਾ ਕਿ ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ, ਜੋ ਸਰਣ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਤੂੰ ਬੈਠ ਜਾ ਚੌਕੜਾ ਲਾ ਕੇ, ਚਿੱਤ ਜੋੜ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਚਰਨਾਂ ਵਿੱਚ, ਸਿਮਰਨ ਕਰ ਵਾਹਿਗੁਰੂ ਦਾ, ਨਾਲੇ ਕਰ ਤੌਬਾ ਅੱਗੇ ਤੋਂ ਮਾੜੀ ਸੰਗਤ ਦੀ। ਮਰਦਾ ਕੀ ਨਾ ਕਰਦਾ। ਭਾਈ ਅਦਲੀ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਬਿਧੀ ਚੰਦ ਇਸੇ ਤਰ੍ਹਾਂ ਕਰਨ ਲੱਗਾ। ਉਸ ਦੀ ਬੇਨਤੀ ਸੁਣੀ ਗਈ। ਗੁਰੂ ਜੀ ਨੇ ਉਸ ਦੀ ਲਾਜ ਰੱਖੀ। ਕੌਤਕ ਇਸ ਤਰ੍ਹਾਂ ਹੋਇਆ, ਜੋ ਲੋਕ ਉਸ ਦੇ ਪਿੱਛੇ ਆ ਰਹੇ ਹਨ, ਉਹਨਾਂ ਨੇ ਆ ਕੇ ਭਾਈ ਅਦਲੀ ਜੀ ਨੂੰ ਪੁੱਛਿਆ ਕਿ ਇੱਧਰੋਂ ਕੋਈ ਬੰਦਾ ਮੱਝਾਂ ਲੈ ਕੇ ਨਿਕਲਦਾ ਦੇਖਿਆ ਹੈ? ਉਹਨੇ ਸਾਡੀ ਮੱਝਾਂ ਚੋਰੀ ਕੀਤੀਆਂ ਹਨ। ਭਾਈ ਅਦਲੀ ਜੀ ਨੇ ਕਿਹਾ, ਅੱਗੇ ਜਾਂਦੇ ਤਾਂ ਕੋਈ ਨਹੀਂ ਵੇਖਿਆ, ਇਹ ਸਾਹਮਣੇ ਛੱਪੜ ਵਿੱਚ ਕੁਝ ਮੱਝਾਂ ਇਸ ਬੰਦੇ ਨੇ ਵਾੜੀਆਂ ਹਨ, ਇਹਨਾਂ ਵਿੱਚੋਂ ਆਪਣੀਆਂ ਪਹਿਚਾਣ ਲਵੋ। ਆਏ ਹੋਏ ਲੋਕਾਂ ਨੇ ਕਿਹਾ, ਇਹ ਮੱਝਾਂ ਸਾਡੀਆਂ ਨਹੀਂ ਹਨ, ਇਹ ਤਾਂ ਭੂਰੀਆਂ ਹਨ, ਸਾਡੀਆਂ ਤਾਂ ਕਾਲੀਆਂ ਹਨ। ਆਪਣੇ ਅੱਖੀਂ ਇਸ ਕੌਤਕ ਨੂੰ ਵੇਖ ਕੇ ਉਹ ਹੈਰਾਨ ਪਰੇਸ਼ਾਨ ਹੋ ਗਿਆ। ਬਿਧੀ ਚੰਦ ਸੋਚਣ ਲੱਗਾ ਕਿ ਇੱਕ ਸਿੱਖ ਵਿੱਚ ਇੰਨੀ ਸ਼ਕਤੀ ਹੈ ਤੇ ਇਸ ਦੇ ਗੁਰੂ ਕਿੰਨੇ ਸ਼ਕਤੀਵਾਨ ਹੋਣਗੇ। ਆਂਦੇ ਸਾਰ ਹੀ ਆਂਦੇ ਸਾਰ ਹੀ ਭਾਈ ਅਦਲੀ ਜੀ ਦੇ ਚਰਨਾਂ ਉੱਤੇ ਡਿੱਗ ਗਿਆ ਤੇ ਆਪਣੇ ਮੂੰਹੋਂ ਧੰਨ ਗੁਰੂ ਅਰਜਨ ਸਾਹਿਬ ਜੀ, ਧੰਨ ਗੁਰੂ ਅਰਜਨ ਸਾਹਿਬ ਜੀ ਬੋਲੀ ਜਾ ਰਿਹਾ ਹੈ, ਬੋਲੀ ਜਾ ਰਿਹਾ ਹੈ। ਭਾਈ ਅਦਲੀ ਜੀ ਨੇ ਉਸ ਨੂੰ ਉਠਾਇਆ ਤੇ ਕਿਹਾ, ਅਸੀਂ ਅੰਮ੍ਰਿਤ ਵੇਲੇ ਅੰਮ੍ਰਿਤਸਰ ਨੂੰ ਧੰਨ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਵਿੱਚ ਦਰਸ਼ਨਾਂ ਲਈ ਜਾਵਾਂਗੇ।
ਜਦ ਭਾਈ ਅਦਲੀ ਜੀ ਨੇ ਬਾਬਾ ਬਿਧੀ ਚੰਦ ਨੂੰ ਗੁਰੂ ਜੀ ਸਾਹਮਣੇ ਪੇਸ਼ ਕੀਤਾ ਤਾਂ ਇਸ ਨੇ ਆਪਣਾ ਪੇਸ਼ਾ ਚੋਰੀ ਦੱਸਿਆ ਅਤੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਆਪ ਮੈਨੂੰ ਆਪਣਾ ਚੋਰ ਸਿੱਖ ਹੀ ਬਣਾ ਕੇ ਰੱਖੋ। ਗੁਰੂ ਸਾਹਿਬ ਜੀ ਉਸ ਦੀ ਬੇਨਤੀ ਅਤੇ ਬੇਨਤੀ ਕਰਨ ਦੇ ਢੰਗ ਉੱਪਰ ਹੱਸ ਪਏ, ਅੱਖਾਂ ਬੰਦ ਕਰ ਲਈਆਂ, ਫਿਰ ਨਜ਼ਰਾਂ ਭਰ ਕੇ ਬਿਧੀ ਚੰਦ ਨੂੰ ਤੱਕਿਆ ਅਤੇ ਉਚਾਰਿਆ, ਵਾਹਿਗੁਰੂ ਦਾ ਜਾਪ ਕਰਨਾ ਹੈ, ਪਰਉਪਕਾਰੀ ਜੀਵਨ ਬਤੀਤ ਕਰਨਾ ਹੈ, ਸੱਚ ਨੂੰ ਦ੍ਰਿੜ ਕਰਕੇ ਪੱਲੇ ਬੰਨ੍ਹਣਾ ਹੈ, ਸੰਗਤ ਦੀ ਸੇਵਾ ਕਰਨੀ ਅਤੇ ਸੁੱਖ ਸ਼ਾਂਤੀ ਲਈ ਮਾੜਾ ਕੰਮ ਨਹੀਂ ਕਰਨਾ। ਭਾਈ ਬਿਧੀ ਚੰਦ ਨੇ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਆਪਣੀ ਬਾਕੀ ਰਹਿੰਦੀ ਸਾਰੀ ਉਮਰ ਕਮਾਏ। ਸਾਧ ਸੰਗਤ ਜੀ, ਆਓ ਅੱਜ ਅਸੀਂ ਵੀ ਪ੍ਰਣ ਕਰੀਏ ਕਿ ਅਸੀਂ ਵੀ ਮਾੜੇ ਕੰਮਾਂ ਤੋਂ ਬਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।